ਸਾਡੇ ਪੱਤਰਕਾਰ ਸਾਥੀ ਆਲੋਕ ਬਹੁਤ ਬੋਤ ਬਤਾਈਆਂ ਅੱਜ ਅਸੀਂ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਦੇ ਜਲੰਧਰ ਤੇ ਪੰਜਾਬ ਜੁਨਟ ਦਾ ਵਿਸਥਾਰ ਕਰਨ ਜਾ ਰਹੇ ਹਾਂ ਸਾਡੇ ਨਾਲ ਸਾਡੇ ਪੰਜਾਬ ਪ੍ਰਧਾਨ ਸ੍ਰੀ ਜੀ ਸਿੰਘ ਜੀ ਡੋਗਰਾ ਸੀਨੀਅਰ ਸਾਡੇ ਸਾਥੀ ਨੇ ਉਹ ਵੀ ਹਾਜ਼ਰ ਨੇ ਰਮੇਸ਼ ਦਾਪਾ ਜੀ ਨੇ ਐਸਕੇਪ ਨੇ ਪੰਜਾਬ ਦੇ ਰਮੇਸ਼ ਭਰਦਨ ਜੀ ਨੇ ਵੀ ਸਾਡੇ ਸੀਨੀਅਰ ਨੇ ਪੱਤਰਕਾਰ ਨੇ ਦਾਨੀ ਜੀ ਨੇ ਉਹ ਸਾਰੇ ਪੁਰ ਪੱਤਰਕਾਰ ਸਾਡੇ ਨਰਾਜ ਜੀ ਸਾਰੇ ਆਏ ਨੇ ਅੱਜ ਅਸੀਂ ਕੁਝ ਜਿਹੜੇ ਸਾਡੇ ਪੱਤਰਕਾਰ ਸਾਥੀ ਜਿਹੜੇ ਫੀਲਡ ਦੇ ਵਿੱਚ ਉਹ ਵਧੀਆ ਕੰਮ ਕਰ ਰਹੇ ਨੇ ਉਹਨਾਂ ਨੂੰ ਅਸੀਂ ਆਪਣੀ ਐਸੋਸੀਏਸ਼ਨ ਦੇ ਵਿੱਚ ਬੋਧੇ ਦੇਨੇ ਨੇ ਔਰ ਉਹਨਾਂ ਵਿੱਚ ਮੈਂ ਸਭ ਤੋਂ ਪਹਿਲਾਂ ਚਾਹਾਂਗਾ ਕਿ ਜਿਹੜਾ ਅਸੀਂ ਪੰਜਾਬ ਦੀ ਟੀਮ ਦੇ ਵਿੱਚ ਜਿਹੜੇ ਉੱਤੇ ਦੇ ਰਹੇ ਆ ਉਹਨਾਂ ਵਿੱਚ ਪੰਕਜ ਹੋਮਗੀ ਜੀ ਨੇ ਤਾੜੀਆਂ ਨਾਲ ਸਵਾਗਤ ਕਰੋ ਜਿਹੜਾ ਆਪਣਾ ਸਕੱਤਨ ਬਣਾ ਰਿਹਾ ਸੈਕਟਰੀ ਜਿਹੜਾ ਤੇ ਉਸ ਤੋਂ ਬਾਅਦ ਉਹਦੇ ਨਾਲ ਹੀ ਅਤਿੰਦਰਪਾਲ ਸਿੰਘ ਹਣੀ ਇਹਨਾਂ ਨੂੰ ਅਸੀਂ ਵਾਈਸ ਪ੍ਰਧਾਨ ਬਣਾਵਾਂਗੇ ਪੰਜਾਬ ਦੀ ਜੇਮਸ ਕੁਮਾਰ ਇਹਨਾਂ ਨੂੰ ਅਫੀਸ ਸੈਕਟਰੀ ਪੰਜਾਬ ਦੀ ਨਿਯੁਕਤ ਕਰਦੇ ਹਾਂ। ਆਓ ਜੀ ਅੱਗੇ ਆਓ ਜੀ। ਸੋ ਇਹਨਾਂ ਦਾ ਅਸੀਂ ਹਾਰਪਾ ਕਰਾਂਗੇ। ਇਸ ਤੋਂ ਬਾਅਦ ਵੀਡੀਓ ਆ। ਤੁਸੀਂ ਬੋਲੋ ਤੁਸੀਂ ਬੋਲੋ। ਆਓ ਜੀ। ਪੰਕਜ ਸੋਨੀ। ਹਾਜੀ ਜੀ। ਕੋਈ ਨਹੀਂ ਕੋਈ। ਔਰ ਵਰਜੀਤ ਜੀ। ਦਵਾ ਦਿਓ ਬਈ। ਉਹਦੇ ਇਹਦੇ ਨਾਲ ਹੀ ਆਪਾਂ ਜਿਹੜੀ ਜਲੰਧਰ ਦੀ ਟੀਮ ਹੈ ਉਹਦੇ ਵਿੱਚ ਅਜੇ ਜੀ ਇਹਨਾਂ ਨੂੰ ਅਸੀਂ ਜੁਆਇੰਟ ਸੱਤਰ ਬਣਾਇਆ ਹੈ ਜਲੰਧਰ ਦੀ ਟੀਮ ਦੇ ਵਿੱਚ ਉਹ ਰਾਹੁਲ ਜੀ ਆਏ ਰਾਹੁਲ ਬਾਬਾ ਜੀ ਹਾਂ ਜੀ ਰਾਹੁਲ ਜੀ ਵੀ ਜੁਆਇੰਟ ਸੱਤਰ ਨੇ ਜਲੰਧਰ ਦੀ ਟੀਮ ਦਾ ਬਾਕੀ ਰਮੇਸ਼ ਕੁਮਾਰ ਜੀ ਵੀ ਜੁਆਇੰਟ ਸੱਤਰ ਨੇ ਜਲੰਧਰ ਦੀ ਟੀਮ ਚ ਬਾਕੀ ਬਾਕੀ ਸਾਥੀ ਆ ਰਹੇ ਕੋਈ ਰਹਿਤ ਨਹੀਂ ਗਿਆ ਹਾਂ ਜੀ ਆ ਰਹੇ ਉਹ ਗੋਰਾ ਆ ਰਹੇ ਤੇ